ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਜਿਵੇਂ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ ਤੁਸੀਂ ਫਿਰ ਆਏ ਦੁਸ਼ਮਣੀਆਂ ਕਿੱਢੂ ਛੱਡ ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ ਇੰਟਰਨੈਸ਼ਨਲ ਹੈ ਉਹਦਾ ਜਿਹੜਾ ਇੰਡੀਅਨ ਚੈਪਟਰ ਹੈ ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ ਪੰਜਾਬ ਨੀਡਜ਼ ਅ ਹੈਂਡ contribute urgently to prime minister national relief fund ਕਿਸੇ ਹੋਰ ਸਟੇਟ ਦੇ ਨਾਂ ਤੇ ਮੰਗਿਆ ਇਹ ਕੌਣ ਹੁੰਦੇ ਨੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਵਾਲੇ ਸੀਐਮ ਲੀ ਫੰਡ ਚ ਭੇਜੋ ਨਾ ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ ਤੁਸੀਂ ਐਸਡੀਐਫ ਦਾ 사ਤੂ ਸਾਹਿਬ ਮੰਗਿਏ ਨੇ ਐਸਡੀਐਫ ਦਾ ਆ ਇਹਦਾ ਕੌਣ ਸਾਹ ਦੀ ਕੀ ਪਤਾ ਕਿੰਨੇ ਪੈਸੇ ਆਉਣਗੇ ਜੀ ਸਾਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਦੀ ਸੰਗਤ ਕਿਉਂ ਰੋਕੀ ਹੈ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਗਾਰ ਨਹੀਂ ਇਹ ਸਾਡੀ ਆਸ ਹੈ ਜਿੱਥੇ ਤੁਹਾਡੇ ਇੰਟਰਸਟ ਨੇ ਉੱਥ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ ਆਸਥਾ ਆ ਗਈ ਭਗਤੀ ਆ ਗਈ ਉਥੇ ਬੰਦ ਵੀ ਪਾਕਿਸਤਾਨ ਨਾਲ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ ਮੈਂ ਚੱਕਰ ਸਾਹਿਬ ਤੇ ਬਿੱਟੂ ਸਾਹਿਬ ਤੋਂ ਵੀ ਕਹੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਆ ਤੁਸੀਂ ਕੀ ਕੀਤਾ ਦੇਖੋ ਕ੍ਰਿਕਟ ਬਿਨਾਂ ਸਰ ਜੁਕੇ ਕ੍ਰਿਕਟ ਇੰਤਜ਼ਾਰ ਕਰ ਸਕਦੀ ਹੈ ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਮਾਂ ਜਾਂ ਵਸਖੀਆਂ ਉਹ ਇੰਤਜ਼ਾਰ ਨਹੀਂ ਕਰ ਸਕਦੀ ਅਫਗਾਨਿਸਤਾਨ ਚ ਆਫਤ ਆਈ ਇੱਕ ਮਿੰਟ ਚ ਪੈਸੇ ਪਹੁੰਚ ਜਾਂਦੇ ਨੇ ਪੰਜਾਬ ਚ ਆਫਤ ਆਈ ਇੰਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਏ ਅਨਾਉਂਸ ਕਰਕੇ ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ ਸਾਰੇ ਤੱਕ ਇੱਕ ਰੁਪਈਆ ਨਹੀਂ ਆਇਆ ਜੀ ਅਨੁਰਾਗ ਠਾਕਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ ਉਹਦੇ ਚ ਖੇੜਨਾ ਪੈਂਦਾ ਹਨ ਰਾਘਵ ਠਾਕੁਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ 87 ਚ ਬਾਈਕਾਟ ਹੋਇਆ ਏਸ਼ੀਆ ਕੱਪ ਦਾ ਵਰਲਡ ਕੱਪ ਚ ਬਾਈਕਾਟ ਹੋਇਆ ਕਿ ਨਹੀਂ ਖੇਡਦੇ ਸੀ ਇਹ ਸੀਰੀਅਲ ਤੇ ਉਦੋਂ ਫਿਰ ਉਹ ਉਹ ਤਾਂ ਫਾਇਰ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੇਸ਼ਨਲ ਟੂਰਨਾਮੈਂਟ ਨਹੀਂ ਨਾ ਜਿਹੜਾ ਮੈਚ ਕੱਲ ਹੋਇਆ ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ ਉਹਨਾਂ ਨੂੰ ਨਿਕਾਤਾ ਪੈਣਾ ਚਾਹੀਦਾ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਅਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ ਫਿਰ ਉਹ ਕਿੱਥੇ ਇਸਤੇਮਾਲ ਕਰਨਗੇ ਫਾਇਦਾ ਪਾਕਿਸਤਾਨ ਦਾ ਜੇ ਤਾਂ ਕੋਈ ਪਾਕਿਸਤਾਨੀ ਆਰਟਿਸਟ ਨੂੰ ਲਿਆ ਜਾਂ ਜਿਹੜੀਆਂ ਪਹਿਲ ਕਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਤਾਂ ਉਹ ਫਿਲਮ ਲੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਦਾ ਹੁੰਦਾ ਪ੍ਰੋਡਿਊਸਰ ਦਾ ਕਲਾਕਾਰ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਿੰਨਾ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਬੜੀ ਬਰਕਤ ਵਾਲੀ ਧਰਤੀ ਆ ਪੰਜਾਬ ਕੋਈ ਗੱਲ ਨਹੀਂ ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ ਪੰਜਾਬ ਤਾਂ ਫਿਰ ਵੀ ਉੱਠ ਖੜੂ